ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਭਗਤ ਨਾਮਦੇਵ ਜੀ ਦੇ ਜਨਮ ਅਸਥਾਨ ਦੇ। ਇਸ ਸਥਾਨ ਤੇ ਹੀ ਭਗਤ ਨਾਮਦੇਵ ਜੀ ਦਾ ਜਨਮ ਹੋਇਆ ਸੀ ਤੇ ਇਸੇ ਸਥਾਨ ਤੇ ਹੀ ਭਗਤ ਨਾਮਦੇਵ ਜੀ ਦਾ ਉਹ ਕੱਚਾ ਘਰ ਅੱਜ ਵੀ ਸੁਸ਼ੋਭਿਤ ਹੈ, ਜਿਹਦੇ ਵਿੱਚ ਉਹ ਰਿਹਾ ਕਰਦੇ ਸੀ ਅਤੇ ਜਿਸ ਘਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਸਾਹਮਣੇ ਤੁਸੀਂ ਇਸ ਵੇਲੇ ਜਿਸ ਘਰ ਦੇ ਦਰਸ਼ਨ ਕਰ ਰਹੇ ਹੋ, ਇਹ ਘਰ ਭਗਤ ਨਾਮਦੇਵ ਜੀ ਦਾ ਘਰ ਹੈ ਤੇ ਇਸ ਘਰ ਦੀ ਹਾਈਟ ਬਿਲਕੁਲ ਛੋਟੀ ਹੈ, ਲਗਭਗ 3 3.5 ਫੁੱਟ ਦੇ ਕਰੀਬ ਇਸ ਘਰ ਦੀ ਜਿਹੜੀ ਹਾਈਟ ਹੈ। ਇਹ ਘਰ ਬਿਲਕੁਲ ਕੱਚਾ ਹੈ ਤੇ ਅੰਦਰੋਂ ਬਿਲਕੁਲ ਪੁਰਾਤਨ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇਸ ਘਰ ਦੇ ਵਿੱਚ ਦਰਸ਼ਨ ਕਰਨ ਵਾਸਤੇ ਝੁੱਕ ਕੇ ਹੀ ਅੰਦਰ ਜਾਣਾ ਪੈਂਦਾ ਹੈ ਤੇ ਝੁੱਕ ਕੇ ਹੀ ਬਾਹਰ ਨਿਕਲਣਾ ਪੈਂਦਾ ਹੈ। ਇਹ ਘਰ ਮਹਾਰਾਸ਼ਟਰ ਦੇ ਵਿੱਚ ਜ਼ਿਲ੍ਹਾ ਹੰਗੋਲੀ ਦੇ ਵਿੱਚ ਪੈਂਦੇ ਪਿੰਡ ਨਰਸੀ ਦੇ ਵਿੱਚ ਸੁਸ਼ੋਭਿਤ ਹੈ ਜੀ। ਤੇ ਤੁਸੀਂ ਇਸ ਵੇਲੇ ਦਰਸ਼ਨ ਕਰ ਰਹੇ ਹੋ ਜੀ ਭਗਤ ਨਾਮਦੇਵ ਜੀ ਦੇ ਜਨਮ ਸਥਾਨ ਦੇ ਅਤੇ ਭਗਤ ਨਾਮਦੇਵ ਜੀ ਦੇ ਉਸ ਘਰ ਦੇ ਜਿਹਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਹੋਰ ਵੀ ਸੰਗਤਾਂ ਇਸ ਸਥਾਨ ਦੇ ਦਰਸ਼ਨ ਕਰ ਸਕਣ। ਬਾਕੀ ਜੇ ਤੁਸੀਂ ਇਸ ਘਰ ਦਾ ਪੂਰਾ ਇਤਿਹਾਸ ਜਾਣਨਾ ਚਾਹੁੰਦੇ ਹੋ ਤਾਂ ਸਾਡੇ YouTube ਅਤੇ Facebook channel Jagdeep Singh Thind ਦੇ ਉੱਪਰ ਜਾ ਕੇ।